ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ ਦੋ ਤੁਕੇ। ਜੋ ਲੋ ਭਾਉ ਅਭਾਉ ਇਹੋ ਮਾਨੇ, ਤੋ ਲੋ ਮਿਲਣ ਦੁਰਾਈ। ਆਣ ਆਪਣਾ ਕਰਤ ਵਿਚਾਰਾ, ਤੋ ਲੋ ਬੀਚ ਬਿਖਾਈ। ਮਾਧਵ ਐਸੀ ਦਿਓ ਬੁਝਾਈ। ਸੇਵੋ ਸਾਧ ਗਹੋ ਓਟ ਚਰਣਾ, ਨਹਿ ਬਿਸਰੈ ਮੋਹਤ ਚਸਾਈ। ਰਹਾਉ। ਰੇ ਮਨ ਮੁਗਧ ਅਚੇਤ ਚੰਚਲ ਚਿੱਤਾ, ਤੁਮ ਐਸੀ ਹਿਰਦੈ ਨ ਆਈ। ਪ੍ਰਾਣ ਬੰਦ ਤਿਆਗ ਆਣ ਤੂੰ ਰਚਿਆ, ਉਰਜੋ ਸੰਗ ਵੈਰਾਈ। ਸੋਗ ਨ ਵਿਆਪੈ ਆਪ ਨ ਤਾਪੈ, ਸਾਧ ਸੰਗਤ ਬੁੱਧ ਭਾਈ। ਸਾਕਤ ਕਾ ਬਕਣਾ ਇਉ ਜਾਣੋ, ਜੈਸੇ ਪਾਵਨ ਝੁਲਾਈ। ਕੋਟ ਅਪਰਾਧ ਅਛਾਦਿਓ ਇਹੋ ਮਨ, ਕਹਿਣਾ ਕਛੂ ਨ ਜਾਈ। ਜਨ ਨਾਨਕ ਦੀਨ ਸ਼ਰਨ ਆਇਓ ਪ੍ਰਭ, ਸਭ ਲੇਖਾ ਰਖੋ ਉਠਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ ਦੋ ਤੁਕੇ। ਜੋ ਲੋ ਭਾਉ ਅਭਾਉ ਇਹੋ ਮਾਨੇ, ਤੋ ਲੋ ਮਿਲਣ ਦੁਰਾਈ। ਆਣ ਆਪਣਾ ਕਰਤ ਵਿਚਾਰਾ, ਤੋ ਲੋ ਬੀਚ ਬਿਖਾਈ। ਮਾਧਵ ਐਸੀ ਦਿਓ ਬੁਝਾਈ। ਸੇਵੋ ਸਾਧ ਗਹੋ ਓਟ ਚਰਣਾ, ਨਹਿ ਬਿਸਰੈ ਮੋਹਤ ਚਸਾਈ। ਰਹਾਉ। ਰੇ ਮਨ ਮੁਗਧ ਅਚੇਤ ਚੰਚਲ ਚਿੱਤਾ, ਤੁਮ ਐਸੀ ਹਿਰਦੈ ਨ ਆਈ। ਪ੍ਰਾਣ ਬੰਦ ਤਿਆਗ ਆਣ ਤੂੰ ਰਚਿਆ, ਉਰਜੋ ਸੰਗ ਵੈਰਾਈ। ਸੋਗ ਨ ਵਿਆਪੈ ਆਪ ਨ ਤਾਪੈ, ਸਾਧ ਸੰਗਤ ਬੁੱਧ ਭਾਈ। ਸਾਕਤ ਕਾ ਬਕਣਾ ਇਉ ਜਾਨੋ, ਜੈਸੇ ਪਾਵਨ ਝੁਲਾਈ। ਕੋਟ ਅਪਰਾਧ ਅਛਾਦਿਓ ਇਹੋ ਮਨ, ਕਹਿਣਾ ਕਛੂ ਨ ਜਾਈ। ਜਨ ਨਾਨਕ ਦੀਨ ਸ਼ਰਨ ਆਇਓ ਪ੍ਰਭ, ਸਭ ਲੇਖਾ ਰਖੋ ਉਠਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ ਦੋ ਤੁਕੇ। ਜੋ ਲੋ ਭਾਉ ਅਭਾਉ ਇਹੋ ਮਾਨੈ, ਤੋ ਲੋ ਮਿਲਣ ਦੁਰਾਈ। ਆਣ ਆਪਣਾ ਕਰਤ ਵਿਚਾਰਾ, ਤੋ ਲੋ ਬੀਚ ਬਿਖਾਈ। ਮਾਧਵ ਐਸੀ ਦਿਓ ਬੁਝਾਈ। ਸੇਵੋ ਸਾਧ ਗਹੋ ਓਟ ਚਰਣਾ, ਨਹਿ ਬਿਸਰੈ ਮੋਹਤ ਚਸਾਈ। ਰਹਾਉ। ਰੇ ਮਨ ਮੁਗਧ ਅਚੇਤ ਚੰਚਲ ਚਿੱਤਾ, ਤੁਮ ਐਸੀ ਹਿਰਦੈ ਨ ਆਈ। ਪ੍ਰਾਣ ਪਦ ਤਿਆਗ ਆਣ ਤੂੰ ਰਚਿਆ, ਉਰਜੋ ਸੰਗ ਵੈਰਾਈ। ਸੋਗ ਨ ਵਿਆਪੈ ਆਪ ਨ ਤਾਪੈ, ਸਾਧ ਸੰਗਤ ਬੁੱਧ ਭਾਈ। ਸਾਕਤ ਕਾ ਬਕਣਾ ਇਉ ਜਾਨੋ, ਜੈਸੇ ਪਾਵਨ ਝੁਲਾਈ। ਕੋਟ ਅਪਰਾਧ ਅਛਾਦਿਓ ਇਹੋ ਮਨ, ਕਹਿਣਾ ਕਛੂ ਨ ਜਾਈ। ਜਨ ਨਾਨਕ ਦੀਨ ਸ਼ਰਨ ਆਇਓ ਪ੍ਰਭ, ਸਭ ਲੇਖਾ ਰਖੋ ਉਠਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ ਦੋ ਤੁਕੇ। ਜੋ ਲੋ ਭਾਉ ਅਭਾਉ ਇਹੋ ਮਾਨੈ, ਤੋ ਲੋ ਮਿਲਣ ਦੁਰਾਈ। ਆਣ ਆਪਣਾ ਕਰਤ ਵਿਚਾਰਾ, ਤਉ ਲੋ ਬੀਚ ਬਿਖਾਈ। ਮਾਧਵ ਐਸੀ ਦਿਓ ਬੁਝਾਈ। ਸੇਵੋ ਸਾਧ ਗਹੋ ਓਟ ਚਰਣਾ, ਨਹਿ ਬਿਸਰੈ ਮੋਹਤ ਚਸਾਈ। ਰਹਾਉ। ਰੇ ਮਨ ਮੁਗਧ ਅਚੇਤ ਚੰਚਲ ਚਿੱਤਾ, ਤੁਮ ਐਸੀ ਹਿਰਦੈ ਨ ਆਈ। ਪ੍ਰਾਣ ਬੰਦ ਤਿਆਗ ਆਣ ਤੂੰ ਰਚਿਆ, ਉਰਜੋ ਸੰਗ ਵੈਰਾਈ। ਸੋਗ ਨ ਵਿਆਪੈ ਆਪ ਨ ਤਾਪੈ, ਸਾਧ ਸੰਗਤ ਬੁੱਧ ਭਾਈ। ਸਾਕਤ ਕਾ ਬਕਣਾ ਇਉ ਜਾਨੋ, ਜੈਸੇ ਪਾਵਨ ਝੁਲਾਈ। ਕੋਟ ਅਪਰਾਧ ਅਛਾਦਿਓ ਇਹੋ ਮਨ, ਕਹਿਣਾ ਕਛੂ ਨ ਜਾਈ। ਜਨ ਨਾਨਕ ਦੀਨ ਸ਼ਰਨ ਆਇਓ ਪ੍ਰਭ, ਸਭ ਲੇਖਾ ਰਖੋ ਉਠਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ, ਦੋ ਤੁਕੇ। ਜੋ ਲੋ ਭਾਉ ਅਭਾਉ ਇਹੋ ਮਾਨੇ, ਤੋ ਲੋ ਮਿਲਣ ਦੁਰਾਈ। ਆਣ ਆਪਣਾ ਕਰਤ ਵਿਚਾਰਾ, ਤੋ ਲੋ ਬੀਚ ਬਿਖਾਈ। ਮਾਧਵ ਐਸੀ ਦਿਓ ਬੁਝਾਈ। ਸੇਵੋ ਸਾਧ ਗਹੋ ਓਟ ਚਰਣਾ, ਨਹਿ ਬਿਸਰੈ ਮੋਹਤ ਚਸਾਈ। ਰਹਾਉ। ਰੇ ਮਨ ਮੁਗਧ ਅਚੇਤ ਚੰਚਲ ਚਿੱਤਾ, ਤੁਮ ਐਸੀ ਹਿਰਦੈ ਨ ਆਈ। ਪ੍ਰਾਣ ਬੰਦ ਤਿਆਗ ਆਣ ਤੂੰ ਰਚਿਆ, ਉਰਜੋ ਸੰਗ ਵੈਰਾਈ। ਸੋਗ ਨ ਵਿਆਪੈ ਆਪ ਨ ਤਾਪੈ, ਸਾਧ ਸੰਗਤ ਬੁੱਧ ਭਾਈ। ਸਾਕਤ ਕਾ ਬਕਣਾ ਇਉ ਜਾਨੋ, ਜੈਸੇ ਪਾਵਨ ਝੁਲਾਈ। ਕੋਟ ਅਪਰਾਧ ਅਛਾਦਿਓ ਇਹੋ ਮਨ, ਕਹਿਣਾ ਕਛੂ ਨ ਜਾਈ।
ਜਨ ਨਾਨਕ ਦੀਨ ਸ਼ਰਨ ਆਇਓ ਪ੍ਰਭ, ਸਭ ਲੇਖਾ ਰਖੋ ਉਠਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ, ਦੋ ਤੁਕੇ। ਜੋ ਲੋ ਭਾਉ ਅਭਾਉ ਇਹੋ ਮਾਨੇ, ਤੋ ਲੋ ਮਿਲਣ ਦੁਰਾਈ। ਆਣ ਆਪਣਾ ਕਰਤ ਵਿਚਾਰਾ, ਤੋ ਲੋ ਬੀਚ ਬਿਖਾਈ। ਮਾਧਵ ਐਸੀ ਦਿਓ ਬੁਝਾਈ। ਸੇਵੋ ਸਾਧ ਗਹੋ ਓਟ ਚਰਣਾ, ਨਹਿ ਬਿਸਰੈ ਮੋਹਤ ਚਸਾਈ। ਰਹਾਉ। ਰੇ ਮਨ ਮੁਗਧ ਅਚੇਤ ਚੰਚਲ ਚਿੱਤਾ, ਤੁਮ ਐਸੀ ਹਿਰਦੈ ਨ ਆਈ। ਪ੍ਰਾਣ ਪਦ ਤਿਆਗ ਆਣ ਤੂੰ ਰਚਿਆ, ਉਰਜੋ ਸੰਗ ਵੈਰਾਈ। ਸੋਗ ਨ ਵਿਆਪੈ ਆਪ ਨ ਤਾਪੈ, ਸਾਧ ਸੰਗਤ ਬੁੱਧ ਭਾਈ। ਸਾਕਤ ਕਾ ਬਕਣਾ ਇਉ ਜਾਨੋ, ਜੈਸੇ ਪਾਵਨ ਝੁਲਾਈ। ਕੋਟ ਅਪਰਾਧ ਅਛਾਦਿਓ ਇਹੋ ਮਨ, ਕਹਿਣਾ ਕਛੂ ਨ ਜਾਈ। ਜਨ ਨਾਨਕ ਦੀਨ ਸ਼ਰਨ ਆਇਓ ਪ੍ਰਭ, ਸਭ ਲੇਖਾ ਰਖੋ ਉਠਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ, ਦੋ ਤੁਕੇ। ਜੋ ਲੋ ਭਾਉ ਅਭਾਉ ਇਹੋ ਮਾਨੇ, ਤੋ ਲੋ ਮਿਲਣ ਦੁਰਾਈ। ਆਣ ਆਪਣਾ ਕਰਤ ਵਿਚਾਰਾ, ਤੋ ਲੋ ਬੀਚ ਬਿਖਾਈ। ਮਾਧਵ ਐਸੀ ਦਿਓ ਬੁਝਾਈ।
ਸੇਵੋ ਸਾਧ ਗਹੋ ਓਟ ਚਰਣਾ, ਨਹਿ ਬਿਸਰੈ ਮੋਹਤ ਚਸਾਈ। ਰਹਾਉ। ਰੇ ਮਨ ਮੁਗਧ ਅਚੇਤ ਚੰਚਲ ਚਿੱਤਾ, ਤੁਮ ਐਸੀ ਹਿਰਦੈ ਨ ਆਈ। ਪ੍ਰਾਣ ਪਦ ਤਿਆਗ ਆਣ ਤੂੰ ਰਚਿਆ, ਉਰਜੋ ਸੰਗ ਵੈਰਾਈ। ਸੋਗ ਨ ਵਿਆਪੈ ਆਪ ਨ ਤਾਪੈ, ਸਾਧ ਸੰਗਤ ਬੁੱਧ ਭਾਈ। ਸਾਕਤ ਕਾ ਬਕਣਾ ਇਉ ਜਾਣੋ, ਜੈਸੇ ਪਾਵਨ ਝੁਲਾਈ। ਕੋਟ ਅਪਰਾਧ ਅਛਾਦਿਓ ਇਹੋ ਮਨ, ਕਹਿਣਾ ਕਛੂ ਨ ਜਾਈ। ਜਨ ਨਾਨਕ ਦੀਨ ਸ਼ਰਨ ਆਇਓ ਪ੍ਰਭ, ਸਭ ਲੇਖਾ ਰਖੋ ਉਠਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ, ਦੋ ਤੁਕੇ। ਜੋ ਲੋ ਭਾਉ ਅਭਾਉ ਇਹੋ ਮਾਨੇ, ਤੋ ਲੋ ਮਿਲਣ ਦੁਰਾਈ। ਆਣ ਆਪਣਾ ਕਰਤ ਵਿਚਾਰਾ, ਤੋ ਲੋ ਬੀਚ ਬਿਖਾਈ। ਮਾਧਵ ਐਸੀ ਦਿਓ ਬੁਝਾਈ। ਸੇਵੋ ਸਾਧ ਗਹੋ ਓਟ ਚਰਣਾ, ਨਹਿ ਬਿਸਰੈ ਮੋਹਤ ਚਸਾਈ। ਰਹਾਉ। ਰੇ ਮਨ ਮੁਗਧ ਅਚੇਤ ਚੰਚਲ ਚਿੱਤਾ, ਤੁਮ ਐਸੀ ਹਿਰਦੈ ਨ ਆਈ। ਪ੍ਰਾਣ ਪਦ ਤਿਆਗ ਆਣ ਤੂੰ ਰਚਿਆ, ਉਰਜੋ ਸੰਗ ਵੈਰਾਈ। ਸੋਗ ਨ ਵਿਆਪੈ ਆਪ ਨ ਤਾਪੈ, ਸਾਧ ਸੰਗਤ ਬੁੱਧ ਭਾਈ। ਸਾਕਤ ਕਾ ਬਕਣਾ ਇਉ ਜਾਣੋ, ਜੈਸੇ ਪਾਵਨ ਝੁਲਾਈ। ਕੋਟ ਅਪਰਾਧ ਅਛਾਦਿਓ ਇਹੋ ਮਨ, ਕਹਿਣਾ ਕਛੂ ਨ ਜਾਈ। ਜਨ ਨਾਨਕ ਦੀਨ ਸ਼ਰਨ ਆਇਓ ਪ੍ਰਭ, ਸਭ ਲੇਖਾ ਰਖੋ ਉਠਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।